ਲੈ ਵੀ ਸੱਜਣੋ, ਇੱਧਰ ਜਿਹੜਾ ਲੱਗਿਆ ਹੋਇਆ ਸਿਸਟਮ ਸੋਨਾਲੀਕਾ ਵਾਲਿਆਂ ਦਾ, ਤੇ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਜ਼ਰੀਏ ਸੋਨਾਲੀਕਾ ਵਾਲਿਆਂ ਦੀ ਜਿਹੜੀ ਮਸ਼ੀਨ ਆ। ਰਸਤੇ ਤੇ ਟਰੈਕਟਰ ਜਿਹੜੇ ਹੈਗੇ ਨੇ ਖੜੇ ਨੇਗੇ। ਲਓ ਜੀ, HP 72 TC ਕੁਛ ਇੱਦਾਂ ਦਾ। ਸੋਨਾਲੀਕਾ ਵਾਲਾ ਟਰੈਕਟਰ, ਅੱਗੇ ਰੋਟਾਵੇਟਰ ਤੇ ਮਸ਼ੀਨਾਂ। ਲਓ ਜੀ, ਇਹ ਦੇਖੋ ਸਿਸਟਮ ਇੱਥੇ ਵਾਲਾ ਵੀ। ਇਹ ਤਗੜੀਆਂ ਤਗੜੀਆਂ ਮਸ਼ੀਨਾਂ। ਮੇਲੇ ਦੇ ਉੱਪਰ ਦੋਸਤੋ ਖਰੀਦੋਗੇ ਮੇਲੇ 'ਚ ਆ ਕੇ ਤਾਂ ਬੜਾ ਲਾਭ ਮਿਲਣਾ ਤੁਹਾਨੂੰ ਹਰ ਇੱਕ ਚੀਜ਼ ਦਾ। ਸਪੈਸ਼ਲ ਡਿਸਕਾਊਂਟ ਜਿਹੜੇ ਰੱਖੇ ਗਏ ਨੇਗੇ ਮੇਲੇ ਦੇ ਉੱਪਰ, ਸੋ ਇਸ ਲਈ ਬੁਕਿੰਗ ਜ਼ਰੂਰ ਕਰਵਾਓ ਮੇਲੇ 'ਚ ਆ ਕੇ।
ਫੀਡ ਕਿੰਗ 45 ਸਾਲ ਪੁਰਾਣੀ ਕੰਪਨੀ ਹੈ। ਖੇਤੀ ਵਿੱਚ ਯੂਜ਼ ਹੋਣ ਵਾਲੇ ਸਾਰੇ ਉਪਕਰਨ, ਰੋਟਾਵੀਲਰ, ਰੋਟਾਵੀਟਰ, ਕਲਟੀਵੇਟਰ, ਸਕੁਏਅਰ ਬਾਲਰ ਅਤੇ ਸੁਪਰ ਸੀਡਰ ਵਰਗੀਆਂ ਮਸ਼ੀਨਾਂ ਤੁਹਾਨੂੰ ਸਾਡੇ ਸਟਾਲ ਵਿੱਚ, ਫੀਡ ਕਿੰਗ ਦੇ ਸਟਾਲ ਵਿੱਚ ਉਪਸਥਿਤ ਮਿਲਣਗੀਆਂ। ਔਰ ਜਿਸ ਨੇ ਵੀ ਬੁਕਿੰਗ ਕਰਾਣੀ ਹੈ, ਕੋਈ ਵੀ ਸੁਪਰ ਸੀਡਰ ਦੀ ਕਰਾਣੀ ਹੈ ਜਾਂ ਫਿਰ ਸਕੁਏਅਰ ਬਾਲਰ ਦੀ, ਕਲਟੀਵੇਟਰ ਦੀ ਬੁਕਿੰਗ ਕਰਾਣੀ ਹੋ, ਸਾਡੇ ਸਟਾਲ ਤੇ ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਬੁਕਿੰਗ ਕਰਾਓ। ਔਰ ਇਹਨਾਂ ਬੁਕਿੰਗ ਕਰਕੇ ਤੁਸੀਂ ਆਫਰ ਦਾ ਲਾਭ ਉਠਾ ਸਕਦੇ ਹੋ। ਬਹੁਤ ਘੱਟ ਸਮਾਂ ਰਹਿ ਗਿਆ। ਇੱਕ ਅੱਜ ਔਰ ਕੱਲ੍ਹ ਦਾ ਦਿਨ ਤੁਸੀਂ ਇਹਨਾਂ ਆਫਰਾਂ ਦਾ ਲਾਭ ਉਠਾ ਸਕਦੇ ਹੋ। ਤਾਂ ਜਲਦੀ ਤੋਂ ਜਲਦੀ ਆ ਕੇ ਸਾਡੇ ਫੀਡ ਕਿੰਗ ਦੇ ਸਟਾਲ ਤੇ ਆ ਕੇ ਬੁਕਿੰਗ ਕਰਾਓ।
ਰੇਹ ਪਾਉਣ ਵਾਲਾ ਸਿਸਟਮ, 38,000 ਰੁਪਇਆ ਕੀਮਤ। ਜਾਂ ਪਰਾਲੀ ਵਾਲਾ ਸਿਸਟਮ ਆ ਸ਼ਾਇਦ, ਬੇਲਰ ਆ ਪਰਾਲੀ ਨੂੰ ਇਕੱਠਾ ਕਰਨ ਦੇ ਲਈ, ਉਹਦੀਆਂ ਗੰਢਾਂ ਬਣਾਉਣ ਦੇ ਲਈ। ਲਓ ਜੀ, KS ਵਾਲਿਆਂ ਨੇ ਵੀ ਕਰਤੀ ਤਿਆਰ ਏਸੀ ਮਸ਼ੀਨ। ਡਰਾਈਵਰ ਵੀਰਾਂ ਦਾ ਖਾਸ ਧਿਆਨ ਰੱਖ ਰਹੇ ਨੇ ਕੰਪਨੀ ਅੱਜ ਕੱਲ੍ਹ, ਦੇਖੋ ਦੋਸਤੋ। ਸੋ ਬਹੁਤ ਵਧੀਆ ਲੱਗਦਾ ਹੈ ਦੇਖ ਕੇ।
ਲੈ ਵੀ ਤੁਹਾਨੂੰ ਇੱਕ ਲੇਟੈਸਟ ਚੀਜ਼ ਆਇਆ, ਸਪਰੇ ਵਾਲਾ ਜਿਹੜਾ ਉਹ ਹੈਗਾ ਡਰੋਨ। ਬਾਈ, ਦੇਵੋਗੇ ਇਹਦੇ ਬਾਰੇ ਜਾਣਕਾਰੀ ਦੱਸ ਕੇ ਵੀਰਾਂ ਨੂੰ?
ਸਪਰੇ ਦਾ
ਕੀ ਸਿਸਟਮ ਹੈ ਇਹਦਾ, ਕਿੱਦਾਂ ਪਾਉਂਦਾ, ਕਿੰਨੇ ਜਿਹੜਾ ਹੈਗਾ ਵਾਹਨ 'ਚ ਸਪਰੇਅ ਕਰਦਾ ਗਾ ਇੱਕ ਟਾਈਮ ਦੇ ਵਿੱਚੋਂ?
10 ਲੀਟਰ ਦੀ ਟੈਂਕੀ ਹੈ ਜੀ।
10 ਲੀਟਰ ਦੀ ਟੈਂਕੀ ਹੈ ਵੀਰੇ?
10 ਲੀਟਰ ਨਾਲ ਇਹ ਇੱਕ ਕਿੱਲਾ ਕਰੂਗਾ 7 ਮਿੰਟਾਂ ਦੇ ਵਿੱਚ।
10 ਲੀਟਰ ਨਾਲ ਇੱਕ ਕਿੱਲਾ, ਅੱਛਾ, ਠੀਕ ਹੈ।
ਇੱਕ ਵਾਰੀ ਬੈਟਰੀ ਚਾਰਜ ਕਰ ਲਈ ਆਪਾਂ ਤਾਂ 2.5 ਕਿੱਲੇ ਕਰੂਗਾ ਜੀ ਇਹ।
ਇੱਕ ਵਾਰ ਬੈਟਰੀ ਚਾਰਜ ਕਰਨ ਦੇ ਨਾਲ 2.5 ਕਿੱਲੇ ਜਿਹੜਾ ਇੱਕ ਵਾਰ ਕਰੂਗਾ।
ਬਾਕੀ ਖੇਤ ਦਾ ਮੈਪ ਬਣ ਕੇ ਉੱਡਦਾ ਜੀ ਇਹ, ਆਪਣੇ ਆਪ ਚੱਲੂਗਾ।
ਅੱਛਾ ਜੀ।
ਜਦੋਂ ਟੈਂਕੀ ਖਤਮ ਹੋ ਗਈ ਤਾਂ ਵਾਪਸ ਆ ਜਾਊਗਾ ਆਪਣੇ ਆਪ।
ਠੀਕ ਹੈ ਜੀ।
ਜਿੱਥੋਂ ਇਹਨੇ ਛੱਡਿਆ ਉੱਥੋਂ ਹੀ ਸਟਾਰਟ ਹੋਊਗਾ ਦੁਬਾਰਾ।
ਅੱਛਾ ਜੀ।
ਅਗਰ ਬੈਟਰੀ ਖਤਮ ਹੋ ਗਈ ਤਾਂ ਵਾਪਸ ਆ ਜਾਣਾ।
ਨਹੀਂ ਵੀਰੇ, ਸਪਰੇਅ ਪੰਪ ਹੈ ਇਹ, ਜਿਵੇਂ ਤੁਸੀਂ ਦੱਸ ਰਹੇ ਹੋ ਵੀ 10 ਲੀਟਰ ਪਾਣੀ ਕਿੱਲੇ ਦਾ ਸਪਰੇਅ ਕਰਦਾ, ਜਿਵੇਂ ਯੂਨੀਵਰਸਿਟੀ ਵੀ ਰਿਕਮੈਂਡ ਕਰਦੀ ਆ, ਕੰਪਨੀ ਵੀ ਕਰਦੇ ਨੇ, ਇਹ ਸਪਰੇਅ ਕਰਨੇ ਤਾਂ 150-200 ਲੀਟਰ ਪਾਣੀ ਜਿਹੜਾ ਉਹ ਯੂਜ਼ ਕਰਦੇ ਨੇਗੇ। ਇਹ 'ਚ 10 ਲੀਟਰ ਨਾਲ ਹੀ ਪਰਪਸ ਸਾਰਾ ਹੋ ਜਾਊਗਾ?
ਇਹਦਾ ਵੀਰੇ ਐਂ ਆ ਵੀ ਦਵਾਈਆਂ ਵੀ ਇਹਦੇ ਲਈ ਲਹਿਦਾ ਆ ਰਹੀਆਂ ਨੇ ਹੁਣ ਮਾਰਕੀਟ ਵਿੱਚ।
ਅੱਛਾ, ਠੀਕ ਹੈ।
ਬਾਕੀ ਆਉਣ ਵਾਲੇ ਸਮੇਂ 'ਚ ਵੀ ਜਿਹੜੀ ਤੁਸੀਂ ਦਵਾਈ ਦੇਖੋਗੇ, ਮਤਲਬ 10 ਲੀਟਰ 'ਚ ਹੀ ਮਿਲੂਗੀ, 10 ਲੀਟਰ ਵਾਸਤੇ।
ਠੀਕ ਹੈ।
ਤੇ ਦੂਸਰੀ ਦਵਾਈ ਪਾਉਣੀ ਵੀ ਆ ਤਾਂ 1 ਕਿੱਲੇ ਦੀ ਦਵਾਈ ਲੈ ਕੇ ਆਪਾਂ 10 ਲੀਟਰ 'ਚ ਪਾ ਕੇ ਕਰ ਸਕਦੇ ਹਾਂ।
ਠੀਕ ਹੈ।
ਕਿਉਂਕਿ ਇਹਦੇ ਚਾਰ ਨੋਜ਼ਲਾਂ ਲੱਗੀਆਂ ਹੋਈਆਂ ਨੇ।
ਚਾਰ ਨੋਜ਼ਲਾਂ ਨੇ।
ਸਪਰੇਅ ਨੂੰ ਬਹੁਤ ਬਰੀਕ ਕਰਕੇ, ਮਤਲਬ ਫੌਗ ਬਣਾ ਕੇ ਪਾਉਣਾ।
ਠੀਕ।
ਰਿਜ਼ਲਟ ਤੁਹਾਡਾ ਉਹੀ ਆਊਗਾ ਜਿਹੜਾ ਪਹਿਲਾਂ ਆ ਰਿਹਾ।
ਠੀਕ।
ਇਹ ਰੇਓ ਵਾਲੀ ਕਿ ਸਪਰੇਅ ਕੱਲੀ?
ਸਪਰੇਅ ਵਾਲੀ।
ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਸਪਰੇ ਵਾਲਾ ਡਰੋਨ, ਸਿਰਫ 10 ਲੀਟਰ ਬਾਈ ਦਾ ਕਹਿਣਾ ਇਹਦੇ ਵਿੱਚ ਪਾਣੀ ਪੈਂਦਾ ਤੇ 10 ਲੀਟਰ ਨਾਲ ਕਿੱਲਾ ਸਪਰੇ ਜਿਹੜਾ ਹੋ ਜਾਂਦਾ। ਬੈਟਰੀ ਚਾਰਜ ਇੱਕ ਵਾਰ ਕਰਨ ਦੇ ਨਾਲ 2.5 ਕਿੱਲਾ ਤੇ ਜਿਹੜੀ ਸਪਰੇ ਕਰਦਾ ਵਾ। ਸੋ ਦੋਸਤੋ, ਜੇ ਇਹਦੀ ਗੱਲ ਕੀਮਤ ਦੀ ਕਰੀਏ ਤਾਂ ਤੁਸੀਂ ਦੇਖ ਰਹੇ ਹੋ 970 ਮੇਲਾ ਡਿਸਕਾਊਂਟ।
1 ਲੱਖ ਜੀ।
1 ਲੱਖ ਰੁਪਇਆ, 1 ਲੱਖ ਰੁਪਇਆ ਸਪੈਸ਼ਲ ਡਿਸਕਾਊਂਟ ਆ ਮੇਲੇ ਦੇ ਉੱਪਰ। ਸੋ ਵੀਡੀਓ ਨੂੰ ਸ਼ੇਅਰ ਕਰਿਓ ਦੋਸਤੋ, ਧੰਨਵਾਦ। KS group ਵਾਲਿਆਂ ਦੀਆਂ ਮਸ਼ੀਨਾਂ ਆ ਗਈਆਂ ਦੋਸਤੋ, ਦੇਖ ਸਕਦੇ ਹੋ KS ਬਹੁਤ ਵੱਡੇ ਲੈਵਲ ਦੀ ਕੰਪਨੀ ਹੈ ਵੀ। ਸੁਪਰ ਸੀਡਰ ਰੇਸ ਸਪੀਡ, 1,10,000 ਤੋਂ 5000 ਰੁਪਏ ਡਿਸਕਾਊਂਟ।
Seed delivery of products in India and overseas. Quality of the raw material, dimensional accuracy, durability, corrosion.
ਕਿੰਨੇ ਦਾ ਬਾਈ ਇਹ? 36,000 ਦਾ ਜੀ। ਹਾਂਜੀ। ਕਿੰਨੇ ਥੈਲੇ ਆ ਜਾਂਦੇ ਵਿੱਚ?
ਪੰਜ ਥੈਲੇ ਆਂਦੇ।
Italian quality for Indian farmer. ਇਹ ਇਟਾਲੀਅਨ ਕੰਪਨੀ ਹੈਗੀ ਤੇ ਫਾਰਮਰ ਲਈ ਕੁਆਲਿਟੀ ਸਾਰੀ ਤੇ ਇੰਡੀਆ ਦੇ ਫਾਰਮਰਾਂ ਲਈ ਹੈਗੀ।
ਹੈਲੋ, ਦਸਮੇਸ਼ ਮਲੇਰਕੋਟਲਾ ਦੀ ਸਾਰੀ ਟੀਮ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਆਪਣੀ ਆਪਣੀ ਕੈਪ ਲੈ ਕੇ ਏਸੀ ਕੰਬਾਈਨ ਵਾਲੇ ਕੰਬਾਈਨ ਕੋਲ ਪਹੁੰਚੋ ਜਲਦੀ।
ਮੈਕਸੀਕੋ।
ਸੇਵਕ ਸੱਦਾ ਆ ਰਿਹਾ ਹੈ, ਜਲਦੀ ਆਇਓ। ਜਿੱਥੇ ਜਿੱਥੇ ਐਗਰੀਕਲਚਰ ਇੰਪਲੀਮੈਂਟ ਵਰਤੇ ਅਤੇ ਯੂਜ਼ ਕੀਤੇ ਜਾਂਦੇ ਹਨ, ਉੱਥੇ ਉੱਥੇ ਆਪਣੀ ਪਹਿਚਾਣ ਬਣਾਉਣ ਵਾਲਾ ਦਸਮੇਸ਼ ਮਲੇਰਕੋਟਲਾ, ਕਿ ਜਿਹਨੇ ਕਿਸਾਨਾਂ ਦੀ ਸੇਵਾ ਦੇ ਵਿੱਚ ਹਿੰਦੁਸਤਾਨ ਨਹੀਂ ਬਲਕਿ ਪੂਰੀ ਦੁਨੀਆ ਦਾ ਪਹਿਲਾ ਸੁਪਰ ਸੀਡਰ ਬਣਾ ਕੇ ਕਿਸਾਨਾਂ ਨੂੰ ਭੇਟ ਕੀਤਾ, ਤਾਂ ਕਿ ਕਿਸਾਨਾਂ ਨੂੰ ਆਉਣ ਵਾਲੀਆਂ ਦਿੱਕਤਾਂ ਦਾ ਪੈਂਦਾ ਹੋਵੇ।
ਸੋ ਬਾਈ ਜੀ, ਦਸ਼ਮੇਸ਼ ਨਾਮੀ ਕੰਪਨੀਆਂ ਜਿਨ੍ਹਾਂ ਦੇ ਸਾਰੇ ਪ੍ਰੋਡਕਟ ਇੱਥੇ ਹਾਜ਼ਰ ਨੇਗੇ। ਤੁਹਾਨੂੰ ਮਲੇਰਕੋਟਲਾ ਦੀ ਕੰਪਨੀ ਦੋਸਤੋ ਇਹ।
ਹਿੰਦੁਸਤਾਨ ਸਰਕਾਰ ਨੇ ਉਹ ਸੁਪਰ ਸੀਡਰ ਦੇ ਉੱਪਰ ਨੈਸ਼ਨਲ ਅਵਾਰਡ ਨਾਲ ਸਨਮਾਨਿਤ ਕੀਤਾ ਦਸਮੇਸ਼ ਗਰੁੱਪ ਆਫ ਮਲੇਰਕੋਟਲਾ ਨੂੰ। ਅਤੇ ਫਿਰ ਤੁਹਾਡੇ ਦਿਆਰ ਦੇ ਵਿੱਚ, ਤੁਹਾਡੇ ਏਰੀਏ ਦੇ ਵਿੱਚ ਆਪਣੇ ਸਾਰੇ ਇੰਪਲੀਮੈਂਟ ਲੈ ਕੇ ਹਾਜ਼ਰ ਹੋਇਆ ਹੈ ਦਸਮੇਸ਼ ਗਰੁੱਪ ਆਫ ਮਲੇਰਕੋਟਲਾ।
ਦੋਸਤੋ, ਦਸ਼ਮੇਸ਼ ਵਾਲੇ ਜਿੰਨੇ ਪ੍ਰੋਡਕਟ ਨੇ ਉਹ ਤੁਸੀਂ ਦੇਖ ਰਹੇ ਹੋ ਸਾਰੇ ਸਾਰੀ।
ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਸਵੇਰ ਤੋਂ ਹੁਣ ਤੱਕ ਕਿ ਜਿਹੜੇ ਸਾਨੂੰ ਪਿਆਰ ਦਿੰਦੇ ਹਨ, ਸਤਿਕਾਰ ਦਿੰਦੇ ਹਨ, ਸਾਡੀ ਮਸ਼ੀਨਾਂ ਦੀ ਬੁਕਿੰਗ ਕਰਾਈਏ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਨਾਲ ਹੀ ਇਹਨਾਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਫਾਈਨੈਂਸ ਦੀ ਲੋਨ ਦੀ ਫੈਸਿਲਿਟੀ ਵੀ ਸਾਡੇ ਸਟਾਲ ਤੇ ਹੈ।
ਲਓ ਵੀ ਮਿੱਤਰੋ,
ਜਲਦੀ ਤੋਂ ਜਲਦੀ ਆ ਕੇ ਕੋਈ ਵੀ ਐਗਰੀਕਲਚਰ ਇੰਪਲੀਮੈਂਟ ਪਰ ਲੋਨ ਕਰਾ ਸਕਦੇ ਹੋ।
ਦੇਖ ਸਕਦੇ ਹੋ ਦੋਸਤੋ, ਵੱਡੀਆਂ ਵੱਡੀਆਂ ਮਸ਼ੀਨਾਂ
ਦਸਮੇਸ਼ ਗਰੁੱਪ ਆਫ ਮਲੇਰਕੋਟਲਾ ਸਦਾ ਹੀ ਕਿਸਾਨਾਂ ਦੀ ਸੇਵਾ 'ਚ ਤਤਪਰ ਹੈ, ਜਿਹਨੇ ਦਿਨ ਰਾਤ ਇੱਕ ਕੇ ਅਣਥੱਕ ਮਿਹਨਤ ਕਰਕੇ ਕਿਸਾਨਾਂ ਨੂੰ ਇੰਨੇ ਵਧੀਆ ਇੰਪਲੀਮੈਂਟ ਦਿੱਤੇ, ਤਾਂ ਜੋ ਕਿ
ਦਸ਼ਮੇਸ਼ ਕੰਪਨੀ ਵੱਲੋਂ ਤਿਆਰ ਕੀਤੀਆਂ ਗਈਆਂ, ਜੋ ਤੁਹਾਡੇ ਸਾਹਮਣੇ ਨੇ, ਬਿਲਕੁਲ ਤਿਆਰ ਬਰ ਤਿਆਰ ਨੇ। ਇਹ ਮਸ਼ੀਨ ਦੇਖ ਰਹੇ ਹੋ ਤੁਸੀਂ, ਜਿਹਦੇ ਵਿੱਚ ਕਿ ਏਸੀ ਲੱਗਿਆ ਹੋਇਆ, ਏਸੀ ਦੀ ਸੁਵਿਧਾ ਗਈ, ਤਾਂ ਜੋ ਡਰਾਈਵਰ ਵੀਰ ਨੂੰ ਕੋਈ ਦਿੱਕਤ ਦਾ ਸਾਹਮਣਾ ਗਰਮੀ ਦੇ ਵਿੱਚ ਨਾ ਕਰਨਾ ਪਵੇ।
ਜਿਹੜੇ ਮੇਰੇ ਕਿਸਾਨ ਵੀਰ ਆਏ ਨੇ, ਮਸ਼ੀਨਾਂ ਬਾਰੇ ਉਹਨਾਂ ਨੂੰ ਕੋਈ ਜ਼ਰੂਰਤ ਪੁੱਛਣਾ ਸਾਡੇ ਟੀਮ ਮੈਂਬਰਸ ਨੂੰ ਪੁੱਛ ਸਕਦੇ ਹੋ। ਕੋਈ ਵੀ ਨੌਲੇਜ ਲੈਣੀ ਹੋ, ਮਸ਼ੀਨ ਬਾਰੇ ਜਾਣਕਾਰੀ ਲੈਣੀ ਹੋ, ਕਿਵੇਂ
ਸੋ ਡਰਾਈਵਰ ਵੀਰ ਨੂੰ ਚਲਾਉਣ ਸਮੇਂ ਕੋਈ ਦਿੱਕਤ ਨਹੀਂ ਆਊਗੀ। ਬਹੁਤ ਇਸ ਚੀਜ਼ ਦਾ ਖਿਆਲ ਰੱਖਦੇ ਹੋਏ ਤਿਆਰ ਕੀਤੀ ਗਈ ਹੈ ਮਸ਼ੀਨ ਆ ਦਸ਼ਮੇਸ਼ ਵੱਲੋਂ। ਤੇ ਆਹ ਦੇਖ ਰਹੇ ਹੋ ਤੁਸੀਂ ਦਸ਼ਮੇਸ਼ 9100। ਤੇ ਇਹ ਵੀ ਜਿਹੜੀ ਹੈਗੀ ਆ ਤਿਆਰ ਕੀਤੀ ਗਈ ਆ ਏਸੀ। ਸੋ ਦੋਸਤੋ, ਦੇਖ ਸਕਦੇ ਹੋ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਮਸ਼ੀਨਾਂ ਨੇਗੀਆਂ ਦਸ਼ਮੇਸ਼ ਕੰਪਨੀ, ਜੋ ਕਿ ਮਲੇਰਕੋਟਲੇ ਦੀ ਹੈ, ਉਹਨਾਂ ਵੱਲੋਂ ਤਿਆਰ ਕਰਕੇ ਤੁਹਾਡੇ ਸੇਵਾ ਦੇ ਲਈ ਤਿਆਰ ਹੈ।